ਕਲੈਕਸ਼ਨ ਆ ਗਿਆ ਟਿਸ਼ੂ ਕਲੈਕਸ਼ਨ ਦੇ ਵਿੱਚ ਬਹੁਤ ਸੋਹਣਾ ਡੈਸ ਹੈ ਔਰ ਬਹੁਤ ਸੋਹਣਾ ਹੈਵੀ ਐmbროਇਡਰੀ ਹੋਈ ਹੈ ਜੀ ਫੁੱਲ ਜ਼ਰੀ ਦਾ ਕੰਮ ਕਟ ਦਾਣੇ ਦਾ ਕੰਮ ਕਰਵਾਇਆ ਜੀ ਬਹੁਤ ਸ਼ਾਨਦਾਰ ਉੱਪਰ ਤਾਂ ਹੈਵੀ ਵਰਕ ਆਊਗਾ ਜੀ ਸਾਰਾ ਟੋਟਲੀ ਔਰ ਲੰਬਾਈ ਦੀ ਕੋਈ ਚਿੰਤਾ ਜਿੰਨਾ ਮਰਜੀ ਲੰਬਾਈ ਰੱਖ ਲੋ ਸੀ ਔਰ ਦੁਪੱਟਾ ਆਊਗਾ ਸੇਮ ਬੇਜ ਦਾ ਸੇਮ ਬੇਜ ਦਾ ਦੁਪੱਟਾ ਜੀ ਆਲ ਓਵਰ ਸੂਟ 5 ਮੀਟਰ ਵਿੱਚ ਐmbროਇਡਰੀ ਔਰ ਦੁਪੱਟਾ ਆਊਗਾ ਬਹੁਤ ਸੋਹਣਾ ਸੇਮ ਬੇਜ ਦਾ ਦੁਪੱਟਾ ਔਰ ਟੂ ਸਾਈਡ ਐmbროਇਡਰੀ ਆਊ ਦੁਪੱਟੇ ਦੇ ਉੱਪਰ ਬਹੁਤ ਸ਼ਾਨਦਾਰ ਹੈ ਜੀ ਦ ਬਹੁਤ ਸ਼ਾਨਦਾਰ ਕਲਰ ਨੇ ਔਰ ਪ੍ਰਾਈਸ ਜਿਹੜਾ ਹੈਗਾ ਹਰ ਹਾਲ ਕਰਨ ਵਾਲਾ ਜੀ ਬਹੁਤ ਸੋਹਣਾ ਪ੍ਰਾਈਸ ਆਊਗਾ ਦਾ ਪਹਿਲਾ ਕਲਰ ਦੇ ਵਿੱਚ ਇਹ ਆ ਗਿਆ ਦੇਖੋ ਮਹਿਰੂਨ ਤੇ ਜਾਮਨੀ ਦਾ ਕਲਰ ਦਾ ਕੰਟਰਾਸਟ ਬਣਾਇਆ ਹੋਇਆ ਜੀ ਬਹੁਤ ਸ਼ਾਨਦਾਰ ਕਲਰ ਬਹੁਤ ਸੋਹਣੇ ਆਏ ਨੇ 8 ਕਲਰ ਨੇ ਜਿਹੜਾ ਕਲਰ ਤੁਸੀਂ ਬੁੱਕ ਕਰਨਾ ਜਲਦੀ ਜਲਦੀ ਸਕਰੀਨ ਸ਼ਾਟ ਲੈ ਕੇ ਬੁੱਕ ਕਰ ਲਓ ਜੀ ਬਹੁਤ ਜਿਆਦਾ ਸੋਹਣੇ ਕਲਰ ਨੇ ਔਰ ਪ੍ਰਾਈਸ ਹੈਗਾ 650 ਰੁਪਏ ਦਾ ਸਿਰਫ ਸਿਰਫ 650 ਰੁਪਏ ਦੇ ਵਿੱਚ ਮਿਲੂਗਾ ਫੁੱਲ ਹੈਵੀ ਐਮਬਰਾਇਡਰੀ ਹੋਈ ਹੈ ਸਾਰੇ ਦੇ ਵਿੱਚ ਟੋਟਲੀ ਪੂਰਾ ਹੈਵੀ ਫਰੰਟ ਬਣਿਆ ਹੋਇਆ ਜੀ ਔਰ ਕਲਰ ਦੇ ਇੱਕ ਔਰ ਕਦ ਸਤ ਅਸ਼ਟ ਕਦਰ ਇਹਨਾਂ ਦੇ ਵਿੱਚ ਸਾਰੇ ਕਦਰ ਬਹੁਤ ਸੋਹਣੇ ਨੇ ਲਓ ਜੀ ਜਿਹੜਾ ਤੁਸੀਂ ਬੁੱਕ ਕਰ ਰਹੇ ਜਲਦੀ ਜਲਦੀ ਸਕਰੀਨ ਸ਼ਾਟ ਲੈ ਕੇ ਬੁੱਕ ਕਰ ਲਓ ਔਰ 650 ਰੁਪਏ ਪ੍ਰਾਈਸ ਓਨਲੀ 650 ਰੁਪਏ ਦਾ ਪ੍ਰਾਈਸ ਹੈ ਜੀ ਕਲਰਾਂ ਦੇ ਗੌਰ ਕਰੋ ਬਹੁਤ ਸ਼ਾਨਦਾਰ ਕਲਰ ਨੇ ਸਿਰਫ 650 ਦੇ ਸੂਟ ਆਊਗਾ ਜੀ 5 ਮੀਟਰ ਐਮਬਰਾਇਡਰੀ ਹੋਈ ਆ ਸਾਰੇ ਦੇ ਵਿੱਚ ਦੁਪੱਟਾ ਨਾਲ ਹੈਗਾ ਵਰਕਾਂ ਦਾ ਦੁਪੱਟਾ ਹੋਊਗਾ ਜੀ ਦੁਪੱਟੇ ਤੇ ਵੀ ਵਰਕ ਹੈ ਪਰ ਔਰ ਕਵਰਾਂਗੇ 8 ਤੇ 10 ਕਦਰ ਇਹਦੇ ਵਿੱਚ ਸਾਰੇ ਹੀ ਲੋਲੀ ਜਲਦੀ ਸਕਰੀਨਸ਼ਾਟ ਲਿਕੇ ਲਓ ਆਰਡਰ ਬੁੱਕ ਕਰਨ ਵਾਲੋ 650 ਰੁਪਏ ਸੂਟ ਹੈ ਜੀ ਆਨਲਾਈਨ ਪੇਮੈਂਟ ਤੇ ਸ਼ਿਪਿੰਗ ਹੈਗਾ 160 ਰੁਪਏ 2 ਦੀ 80 3 ਦੀ 90 4 ਦੀ 100 ਹੈ ਜੀ ਵਰਕ ਵਾਲੇ ਸੂਟ ਨੇ ਪੂਰੇ ਹੈਵੀ 650 ਰੁਪਏ ਦੇ ਵਿੱਚ ਸਿਰਫ